ਹਾਂਜੀ ਪ੍ਰਧਾਨ ਜੀ, ਅੱਜ ਜੋ ਮੰਗ ਪੱਤਰ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਮੈਂ ਸਾਹਿਬ ਸਿੰਘ, ਪਿੰਡ ਨੌਸ਼ਹਿਰਾ, ਭਗਵਾਨ ਵਾਲਮੀਕਿ ਸ਼ੰਘਰਸ਼ ਦਲ ਤੋਂ ਪੰਜਾਬ ਪ੍ਰਧਾਨ। ਸਾਡੇ ਕੌਮੀ ਚੇਅਰਮੈਨ ਹਰਦੀਸ਼ ਸਿੰਘ ਭੰਗਾਲੀ ਜੀ, ਜੋ ਅੱਜ ਦਾ ਮੰਗ ਪੱਤਰ ਦਿੱਤਾ ਗਿਆ ਜੀ, ਕੁਝ ਪਿਛਲੇ ਦਿਨੀਂ 6 ਤਰੀਕ ਨੂੰ ਆਪਣੇ ਜ਼ਿਲ੍ਹਾ ਪ੍ਰਧਾਨ ਹੈ ਆਪਣੇ ਸੰਤੋਖ ਸਿੰਘ ਜੀ, ਜਿਨ੍ਹਾਂ ਦਾ ਕਿਡਨੈਪ ਕੀਤਾ ਗਿਆ ਸੀ, ਜਿਨ੍ਹਾਂ ਨੂੰ ਅੱਜ ਤੋਂ ਕੋਈ 20 ਤੋਂ 22 ਦਿਨ ਹੋ ਗਏ ਜੀ। ਉਸ ਸੰਬੰਧੀ ਅਸੀਂ ਡਿਪਟੀ ਸਾਹਿਬ ਨੂੰ, ਐਸਐਚਓ ਨੂੰ ਰੋਜ਼ ਹੀ ਅਪੀਲ ਕਰੀਦੀ ਕਿ ਸਰ, ਸਾਡਾ ਹੱਲ ਕਰ ਦਿਓ ਜੀ, ਇਹਨਾਂ ਦੇ ਜੋ ਬਣਦੀ ਕਾਰਵਾਈ ਕਰ ਦਿਓ। ਸਾਨੂੰ ਇਹੋ ਕਹਿ ਦਿੰਦੇ ਸੀ ਜੀ, ਅੱਜ ਆ ਜਿਓ, ਸਵੇਰੇ ਆ ਜਿਓ, ਕੱਲ੍ਹ ਆ ਜਿਓ, ਤੇ ਸਾਡੀ ਕੋਈ ਵੀ ਜਿਹੜੀ ਆ ਸੁਣਵਾਈ ਪੁਲਿਸ ਪ੍ਰਸ਼ਾਸਨ ਨੇ ਨਹੀਂ ਕੀਤੀ। ਉਸ ਸੰਬੰਧੀ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਦਿੱਤਾ ਹੋਇਆ ਵਾ ਤੇ ਜਿਹੜਾ ਵਾ ਬੋਹੜੀ ਚੌਂਕ 28 ਤਰੀਕ ਨੂੰ ਜਿਹੜਾ ਵਾ ਤਿੱਖੇ ਤੋਂ ਤਿੱਖਾ ਸੰਘਰਸ਼ ਕਰਾਂਗੇ।
ਪ੍ਰਧਾਨ ਜੀ, ਕਿੰਨੇ ਸਮੇਂ ਲਈ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ?
ਇਹ ਜੀ ਲੰਮੇ ਅਣਮਿੱਥੇ ਧਰਨਾ ਜਿਹੜਾ ਵਾ ਇਹ ਲਗਾਇਆ ਜਾਏਗਾ, ਜਿੰਨਾ ਤੱਕ ਸਾਨੂੰ FIR ਨਹੀਂ ਮਿਲਦੀ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਹੈ ਜੋ ਮੰਗ ਪੱਤਰ ਦਿੱਤਾ ਗਿਆ?
ਮੰਗ ਪੱਤਰ ਇਹੋ ਹੀ ਆ ਜੋ ਸਾਡੇ ਪ੍ਰਧਾਨ ਸਾਹਿਬ ਨੇ ਦੱਸਿਆ ਵਾ, ਇਹੋ ਹੀ ਸਾਡਾ ਮਸਲਾ ਵਾ। 6 ਤਰੀਕ ਦੀ ਕਿਡਨੈਪਿੰਗ ਹੋਈ ਆ ਤੇ ਅੱਜ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ, ਨਾ ਐਸਐਚਓ ਸਾਹਿਬ ਨੇ ਕੀਤੀ ਆ। ਤੇ ਪਰਸੋਂ ਵੀ, 5-7 ਦਿਨ ਪਹਿਲਾਂ ਵੀ ਅਸੀਂ ਡੀਐਸਪੀ ਸਿਟੀ ਸਾਹਿਬ ਨੂੰ ਵੀ ਮਿਲੇ ਸੀ, ਉਹ ਵੀ ਹੱਸ ਕੇ ਹੀ ਗੱਲ ਨੂੰ ਟਾਲੀ ਜਾਂਦੇ ਆ। ਤੇ ਬਾਕੀ ਅਜੇ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਜੇ ਇਨਸਾਫ ਨਹੀਂ ਮਿਲਿਆ, ਮੰਗ ਪੱਤਰ ਅਸੀਂ ਦੇ ਚੁੱਕੇ ਆ ਤੇ ਉਹ 28 ਤਰੀਕ ਦਾ ਧਰਨੇ ਦਾ ਟਾਈਮ ਪਾਇਆ ਵਾ ਤੇ ਜਿੰਨਾ ਚਿਰ ਉੱਥੇ FRI ਕੱਟੀ ਨਹੀਂ ਜਾਊਗੀ, ਓਨਾ ਚਿਰ ਉਹ ਧਰਨਾ ਬੋਹੜੀ ਚੌਂਕ ਤੋਂ ਨਹੀਂ ਚੁੱਕਿਆ ਜਾਵੇਗਾ।
ਇਸ ਮਸਲੇ ਬਾਰੇ ਡਿਪਟੀ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਕੀ ਵਿਸ਼ਵਾਸ ਦਿੱਤਾ ਗਿਆ?
ਉਹਨਾਂ ਵੱਲੋਂ ਵਿਸ਼ਵਾਸ ਇਹ ਦਿੱਤਾ ਗਿਆ ਸੀ ਵੀ ਉਹਨਾਂ ਆਪਣੇ ਰੀਡਰ ਸਾਹਿਬ ਨੂੰ ਇਹ ਡਿਊਟੀ ਲਾਈ ਸੀ ਵੀ ਤੁਸੀਂ 1 ਵਜੇ ਤੱਕ ਉਹਨਾਂ ਬੰਦਿਆਂ ਨੂੰ ਸੱਦੋ, ਜੇ ਉਹ ਆਉਂਦੇ ਆ ਤੇ ਠੀਕ ਆ, ਜੇ ਨਹੀਂ ਆਉਂਦੇ ਤੇ ਉਹਨਾਂ ਦੇ ਜੋ FRI ਬਣਦੀ ਆ ਉਹ ਕੱਟ ਦਿੱਤੀ ਜਾਵੇਗੀ। ਪਰ ਅਸੀਂ ਉੱਥੇ ਬਹਿ ਕੇ ਵੇਟ ਕੀਤਾ, ਉਹ ਬੰਦੇ ਅੱਜ ਤੱਕ ਨਾ ਥਾਣੇ ਸਿਟੀ ਆਏ ਤੇ ਨਾ ਡੀਐਸਪੀ ਸਿਟੀ ਸਾਹਿਬ ਦੇ ਦਫ਼ਤਰ 'ਚ ਆਏ।